ਮਾਤਾ ਜੀ ਰਕ ਆਪਣੇ ਹੋਈ ਘਟਨਾ ਹੋਈ ਹੈ ਕੁੜੀ ਦੇ ਮੌਤ ਹੋਈ ਕਿਸ ਤਰ੍ਹਾਂ ਹੋਈ ਹੈ ਜੀ ਮੈਨੂੰ ਪਤਾ ਨਹੀਂ ਸਾਨੂੰ ਬਾਹਰ ਕੱਢ ਦਿੱਤੀ ਸੀ ਮੁੰਡਾ ਕੌਣ ਸੀਗਾ ਜੀ ਉਹ ਦੋਤਾ ਆ ਵੀ ਇਧਰ ਆ ਉਹ ਖੜਾ ਜਿਹਾ ਉਹ ਖੜਾ ਆ ਟੱਕੜੀ ਵੀ ਦਿੱਤੀ ਮਾਤਾ ਜੀ ਪਹਿਲੀ ਵਾਰੀ ਝਗੜਾ ਹੋਇਆ ਜਾਂ ਕੋਈ ਪਿਛਾ 100 ਰੁਪਏ ਦਾ ਕੋਈ ਗੱਲਬਾਤ ਹੋਈ ਹੈ ਨਹੀਂ ਨਹੀਂ ਭੈਣੇ 베ਰਾ ਦਾ ਇਹ ਨਾ ਪੈ ਰਸੀ ਗਈ ਕੋਈ ਹੰਤ ਨਹੀਂ ਸੀ ਗਈ ਰਾਤੋ ਪਤਾ ਨਹੀਂ ਕੀ ਹੋਗੀ ਮੈਨੂੰ ਤਾਂ ਜਿੰਦਾ ਨਹੀਂ ਮੈਨੂੰ ਤਾਂ ਜਿੰਦਾ ਨਹੀਂ ਉਹ ਸਾਡੇ ਕੰਮ ਕਰਨ ਵਾਲਾ ਮੁੰਡਾ ਜਾਂ ਆਖੀ ਗਿਧਵੀ ਮਤ ਕੀ ਆ ਮਾਤਾ ਨੂੰ ਪਤਾ ਕਦੋਂ ਲੱਗਿਆ ਵੀ ਕੁੜੀ ਦੀ ਮੈਨੂੰ ਕਦੋਂ ਪਤਾ ਲੱਗਿਆ ਅਸੀਂ ਅੰਦਰ ਵੜ ਗਏ ਬਾਹਰ ਕੋਈ ਕਿੰਜੇ ਤੋ ਕਰੇ ਹੋਰ ਹੈ ਨਹੀਂ ਉਸ ਟਾਈਮ ਕੋਈ ਨਹੀਂ ਕੋਈ ਨਹੀਂ ਸਰ ਸਾਹਿਬ ਇਹ ਕਿਹਾ ਘੇਰੇ ਦੇ ਕਤਲ ਹੋਇਆ ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ ਅਗਲਾ ਬੰਦਾ ਜੀ ਇਹ ਜੀ ਦੋ ਭੈਣ ਭਰਾ ਮਨਪਾਲ ਸਿੰਘ ਤੇ ਵੀਰ ਜੋਤਕਾਰ ਮਨਪਾਲ ਸਿੰਘ ਜਿਹੜਾ ਹੈਗਾ 19 ਸਾਲ ਦਾ ਤੇ ਵੀਰ ਜੋਤਕਾਰ ਜਿਹੜੀ ਲੜਕੀ ਹੈਗੀ ਉਹ 23-24 ਸਾਲ ਤੇ ਆਪਣੇ ਨਾਨੀ ਕੋਲੇ ਰਹਿੰਦੇ ਸੀ ਰਾਣੀ ਕੌਰ ਕੋਲੇ ਵਾਈਫ ਆਫ ਨਿਸ਼ੱਤਰ ਸਿੰਘ ਵੈਰੋ ਦੇ ਕੋਲੇ ਇਨਾਂ ਦਾ ਅਸਲ ਪਿੰਡ ਜਿਹੜਾ ਹੈਗਾ ਉਹ ਫਤਿਹਗੜ ਕੋਰੋਟਾਣਾ ਇਹ ਇੱਥੇ ਰਹਿੰਦੇ ਸੀਗੇ ਦੋਨੇ ਜਣੇ ਉਹ ਇਹਦੇ ਭਰਾ ਨੇ ਜਿਹੜਾ ਹੈਗਾ ਮਹੰਮਪਾਲ ਉਹਨੇ ਆਪਦੀ ਸਿਸਟਰ ਨੂੰ ਜਿਹੜਾ ਹੈਗਾ ਨਾ ਸਿਰ ਦੇ ਵਿੱਚ ਜਿਹੜਾ ਆਪਣਾ ਰਸੋਈ ਦੇ ਵਿੱਚ ਵਰਤੋਂ ਚਲਾਉਣ ਵਾਲਾ ਅੰਦਰ ਚਾ ਮਗਰ ਅੜਗਣ ਵਾਲਾ ਕੋਟਣਾ ਹੁੰਦਾ ਉਹ ਸਿਰ ਚ ਮਾਰ ਕੇ ਜਿਹੜਾ ਹੈਗਾ ਉਹਦਾ ਕਤਲ ਕਰ ਕਰ ਬੀਤੀ ਰਾਤ ਕੀ ਕਹਾਣੀ ਹੋ ਰਹੀ ਜੀ ਤੁਹਾਡੀ ਕਾ ਨੇ ਆਪਣੀ ਸਿਸਟਰ ਦੇ ਕੈਰੇਕਟਰ ਤੇ ਡਾਊਟ ਕਰਦਾ ਸੀ ਇਹ ਲੜਕੇ ਦੇ ਪਹਿਲਾਂ ਉਹਦੀ ਪਰਚੇ ਦੱਜੇ ਜੀ ਇਹ ਲੜਕੇ ਤੇ ਮੈਨੂੰ ਜਿੱਥੋਂ ਹੁਣ ਤੱਕ ਪਤਾ ਲੱਗਿਆ ਇੱਕੋ ਮੁਕੱਦਮਾ ਸ਼ਾਇਦ ਆਦਾਨਾਂ ਬਾਕੀ ਦਾ ਰਿਕਾਰਡ ਦੇਖ ਰਹੇ ਐ ਸੀ ਇਹਦਾ ਇਹ ਲੜਕੇ ਖਲਾਫ ਇਹ ਵੀ ਧਾਰਾ ਦੇ ਤਹਿਤ ਦਰਜ ਕੀਤਾ ਗਿਆ ਜੀ ਇਹ 103 BNS ਦੇ ਤਹਿਤ ਕੀਤਾ ਗਿਆ ਕਤਲ ਦਾ ਮੁਕੱਦਮਾ ਕੀ ਇਹਦੇ ਵਿੱਚ ਹੋਰ ਵੀ ਦੋਸ਼ੀ ਕੋਈ ਸ਼ਾਮਲ ਹੈ ਨਹੀਂ ਇਹਦੇ ਵਿੱਚ ਹੋਰ ਕੋਈ ਦੋਸ਼ੀ ਨਹੀਂ ਹੈ ਜੀ